ਸਮਰ ਭਾਜੀ ਤੁਮ ਦੇਖੋ ਭਾਜੀ ਲੰਘ ਲੈਂਦੇ ਹਾਂ ਤੁਮ ਡਾਇਲੌਗ ਆ ਰਿਹਾ ਬਣੇ ਪਰ ਤਰਲੇ ਨਹੀਂ ਦਿੰਦਾ ਕਿ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਜਿਸ ਪ੍ਰਕਾਰ ਦੀ ਇਹ ਘਟਨਾ ਹੈ ਮੈਨੂੰ ਲੱਗਦਾ ਕਿ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਜਿੰਨਾ ਰਾਹੀ ਮੈਂ ਪਰਿਵਾਰ ਨੂੰ ਜਾਂ ਉਹਨਾਂ ਦੇ ਚਾਹਣ ਵਾਲਿਆਂ ਨੂੰ ਦਲਾਸਾ ਦੇ ਸਕਾਂ ਇਹੋ ਜਿਹਾ ਨਹੀਂ ਹੋਣੀ ਹੈ ਸ਼ਾਇਦ ਕਿਤੇ ਕਦੇ ਕਦੇ ਟਾਵੀ ਟਾਵੀ ਕਈ ਸਾਲਾਂ ਬਾਅਦ ਸੋਨੂੰ ਮਿਲਦੀ ਹੈ ਪਰ ਜਿੱਥੋਂ ਤੱਕ ਰੋਗੀ ਜੀ ਦਾ ਸਵਾਲ ਹੈ ਇਸ ਤਰ੍ਹਾਂ ਦਾ ਰੰਗਲਾ ਸਾਥੀ ਜਿਸਨੇ ਆਵਦੇ ਜੀਵਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਤਬਦੀਲੀ ਉਹ ਨਹੀਂ ਦਿੱਤੀ ਕਾਉਂਸਲਰ ਤੋਂ ਲੈ ਕੇ 25 ਸਾਲ ਮੇਰੇ ਖਲ ਤਕਰੀਬਨ 22-25 ਸਾਲ ਉਹ ਕਾਂਗਰਸ ਪਾਰਟੀ ਦੇ ਸਿਰਕਾੜਾ ਆਗੂ ਬਣ ਕੇ ਰਹੇ ਜ਼ਿਲ੍ਹਾ ਪ੍ਰਧਾਨ ਰਹੇ ਲੇਕਿਨ ਉਹ ਪਾਰਟੀ ਛੱਡ ਕੇ ਚਲੇ ਗਏ ਐਮਐਲਏ ਬਣ ਗਏ ਕਿਸੇ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਹੁਣ ਕਿਸੇ ਹੋਰ ਪਾਰਟੀ ਦਾ ਐਮਐਲਏ ਹਾਂ ਜਾਂ ਹੁਣ ਮੈਂ ਪਾਰਟੀ ਛੱਡ ਗਿਆ ਜਦੋਂ ਵੀ ਕਦੇ ਮਿਲੇ ਜਾਂ ਟੈਲੀਫੋਨ ਤੇ ਗੱਲਬਾਤ ਹੋਈ ਚਾਹੇ ਉਹ ਛੋਟਾ ਸੀ ਚਾਹੇ ਉਹ ਵੱਡਾ ਸੀ ਉਹਨੂੰ ਉਹਨਾਂ ਨੇ ਉਨਾ ਹੀ ਪਿਆਰ ਦਿੱਤਾ ਉਹ ਜਿੰਨਾ ਉਹ ਪਹਿਲਾਂ ਦਿੰਦੇ ਸਨ ਸਵਾਲ ਆਪਦੇ ਇਸ ਰੰਗਲੇ ਸਾਥੀ ਦੇ ਇਸ ਦੁਨੀਆ ਨੂੰ ਅਲਵਿਦਾ ਕਹਿਣ ਤੇ ਅਸੀਂ ਸਾਰੇ ਅਰਦਾਸ ਹੀ ਕਰ ਸਕਦੇ ਆ ਕਿ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਦੋਸਤਾਂ ਨੂੰ ਮਿੱਤਰਾਂ ਨੂੰ ਸਾਕ ਸਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਮੈਂ ਆਪਦੇ ਵੱਲੋਂ ਆਪਦੇ ਉਸ ਸਾਥੀ ਨੂੰ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸ਼ਰਧਾ ਦੇ ਫੁੱਲੀ ਭੇਟ ਕਰਦਾ ਹਾਂ ਪਰਮਾਤਮਾ ਉਹਨਾਂ ਦੇ ਚਰਨ ਵਿੱਚ ਨਵਾਸੋ। ਪਰਮਾਤਮਾ ਦਾ ਜਲੀ ਪਾਰਟੀ ਤੇ ਰਹੇਗੇ ਤੁਹਾਡੇ ਚੰਗੇ ਸਬੰਧ ਰਹੇ ਨੇ ਦੋਸਤਾਂ ਦਾ। ਜੇ ਕਹਿੰਦੇ ਛੱਤੀ ਕਲਾ ਦੀ ਵਿੱਚ ਕਹਿੰਦੇ ਸੀ ਕਿ ਹਰ ਸਮੇਂ ਬਿਲਕੁਲ ਹਾਸਮੁਖ ਸੰ ਸੱਚੀ ਗੱਲ ਕਹਿ ਦਿੰਦੇ ਸਨ। ਚਾਹੇ ਆਪਣੀ ਪਾਰਟੀ ਹੋਵੇ ਚਾਹੇ ਕੋਈ ਆਪਣਾ ਮਿੱਤਰ ਹੋਵੇ। ਲੇਕਿਨ ਜੀਰੇ ਨਾਲ ਵੀ ਰਹੇ ਉਹਦੇ ਨਾਲ ਪੂਰੀ ਤੋੜ ਨਭਾਈ ਦੋਸਤੀ ਦਾ ਬਹੁਤ ਵੱਡਾ ਮੈਂ ਸਮਝਦਾ ਕਿ ਇੱਕ ਸਿੰਬਲ ਸੀ ਗੋਗੀ ਸਾਹਿਬ ਬਗਾਨੀ ਪਾਰਟੀ ਚ ਮੈਂ ਤੁਹਾਨੂੰ ਦੱਸਿਆ ਜਾ ਕੇ ਵੀ ਦੂਜੀ ਪਾਰਟੀ ਚ ਜਾ ਕੇ ਵੀ ਉਹ ਸਾਡੇ ਨਾਲ ਇਸ ਤਰ੍ਹਾਂ ਦਾ ਉਹਨਾਂ ਦਾ ਵਤੀਰਾ ਸੀ ਕਿ ਅਸੀਂ ਉਹਨਾਂ ਦੇ ਆਪਣੇ ਉਹਨੇ ਪੁਰਾਣੇ ਸਾਥੀਆ ਮੈਂ ਕਹਿੰਦਾ ਜੀ ਕੋਈ ਛੋਟਾ ਆਮ ਵਿਅਕਤੀ ਵੀ ਜਿਹੜੋ ਜਾਂਦਾ ਹੈ ਨਾ ਜੀ ਪੂਰੇ ਘਰ ਦੇ ਵਿੱਚ ਤੇ ਉਹਰੇ ਦੋਸਤਾਂ ਮਿੱਤਰਾਂ ਤੇ ਇਲਾਕੇ ਦੇ ਆਸ-ਪਾਸੇ ਹਨੇਰਾ ਛਾ ਜਾਂਦਾ ਜਦੋਂ ਇਹੋ ਜਿਹਾ ਵਿਅਕਤੀ ਜਾਂਦਾ ਹੈ ਤਾਂ ਮੇਰਾ خیال ਆਸ-ਪਾਸੇ ਦੀਆਂ ਜਿਹੜੇ ਬਾਗ ਹੈ ਦਰਖਤ ਹੈ ਉਹ ਵੀ ਮਰ ਜਾ ਜਾਂਦੇ ਨੇ ਸੋ ਬਹੁਤ ਵੱਡਾ ਨੁਕਸਾਨ ਹੈ ਸੱਚੇ ਪਾਸ਼ਾ ਪਰਮਾਤਮਾ ਨੂੰ ਪਰਮਾਤਮਾ ਕਿਰਪਾ ਕਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ